Mera SatGuru Nanak channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਸਾਧ ਸੰਗਤ, ਆਪਾਂ ਕੁਝ ਬੇਨਤੀਆਂ ਜਿਹੜੀਆਂ ਨੇ ਸਾਂਝੀਆਂ ਕਰਨੀਆਂ ਨੇ ਅੱਜ ਦੇ ਵਿਸ਼ੇ ਤੇ। ਸਤਿਗੁਰੂ ਜੀ ਕਿਰਪਾ ਕਰਨ, ਮਿਹਰਾਮਤ ਕਰਨ। ਪਿਆਰਿਓ, ਜਿਸ ਤਰ੍ਹਾਂ ਅੱਜ ਦਾ ਜੋ ਵਿਸ਼ਾ ਹੈ, ਇਹ ਵਿਸ਼ਾ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਸਾਧ ਸੰਗਤ ਜੀਓ, ਕਿ ਹੌਲੀ ਹੌਲੀ ਕੰਗਾਲ ਬਣਾ ਦਿੰਦੀਆਂ ਨੇ ਇਹ ਕੀਤੀਆਂ ਹੋਈਆਂ ਜ਼ਿੰਦਗੀ ਦੇ ਵਿੱਚ ਗਲਤੀਆਂ। ਇਹ ਚੀਜ਼ਾਂ ਬੰਦੇ ਨੂੰ ਬਰਬਾਦ ਕਰ ਦਿੰਦੀਆਂ ਨੇ। ਕੁਝ ਇਸ ਵਿਸ਼ੇ ਤੇ ਆਪਾਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਦੋਂ ਵੀ ਆਪਾਂ ਗੱਲ ਕਰਦੇ ਹਾਂ, ਕਿਤੇ ਨਾ ਕਿਤੇ ਮਨੁੱਖ ਦੇ ਸੁਭਾਅ ਤੇ ਆ ਕੇ ਗੱਲ ਜਿਹੜੀ ਹੈ ਉਹ ਖੜ੍ਹ ਜਾਂਦੀ ਹੈ। ਸਾਧ ਸੰਗਤ, ਮਨੁੱਖ ਦੇ ਸੁਭਾਅ ਤੇ ਆ ਕੇ ਗੱਲ ਜਿਹੜੀ ਹੈ ਉਹ ਰੁਕ ਜਾਂਦੀ ਹੈ। ਕੁਝ ਗਲਤ ਆਦਤਾਂ ਤੇ ਕੁਝ ਚੰਗੀਆਂ ਆਦਤਾਂ ਤੇ ਇਹਨਾਂ ਚੀਜ਼ਾਂ ਤੇ ਆ ਕੇ ਗੱਲ ਜਿਹੜੀ ਹੈ ਉਹ ਜ਼ਰੂਰ ਰੁਕਦੀ ਹੈ। ਚੰਗੀਆਂ ਆਦਤਾਂ ਬੰਦੇ ਨੂੰ ਜਿਹੜਾ ਹੈ ਬਰਬਾਦ ਹੋਣ ਤੋਂ ਬਚਾ ਲੈਂਦੀਆਂ ਨੇ ਤੇ ਮਾੜੀਆਂ ਆਦਤਾਂ ਬੰਦੇ ਨੂੰ ਬਰਬਾਦ ਕਰ ਦਿੰਦੀਆਂ ਨੇ। ਸਾਧ ਸੰਗਤ, ਮਾੜੇ ਬੰਦਿਆਂ ਦਾ ਸਾਥ ਬੰਦੇ ਨੂੰ ਮਾੜਾ ਬਣਾ ਦਿੰਦਾ ਹੈ ਤੇ ਚੰਗੇ ਬੰਦਿਆਂ ਦਾ ਸਾਥ ਬੰਦੇ ਨੂੰ ਚੰਗਾ ਬਣਾ ਦਿੰਦਾ ਹੈ। ਜੋ ਜੈਸੀ ਸੰਗਤ ਮਿਲੈ ਤੈਸੋ ਹੀ ਫਲ ਖਾਏ। ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਵੀ ਕਹਿੰਦੇ ਨੇ ਕਿ ਜਿਹੋ ਜਿਹਾ ਕੋਈ ਕਰਦਾ ਹੈ ਉਹੋ ਜਿਹਾ ਉਹਨੂੰ ਫਲ ਜਿਹੜਾ ਜ਼ਰੂਰ ਮਿਲਦਾ ਹੈ। ਜਿਹੋ ਜਿਹੀ ਸੰਗਤ ਬੰਦਾ ਕਰਦਾ ਹੈ, ਜਿਹੋ ਜਿਹੀ ਸੰਗਤ ਦੇ ਵਿੱਚ ਜੁੜਦਾ ਹੈ, ਉਹੋ ਜਿਹਾ ਉਹਨੂੰ ਫਲ ਮਿਲਦਾ ਹੈ, ਉਹੋ ਜਿਹੀ ਫਿਰ ਉਹਦੇ ਵਿਚਾਰ ਬਣ ਜਾਂਦੇ ਨੇ, ਉਹੋ ਜਿਹੀਆਂ ਚਰਚਾਵਾਂ ਜਿਹੜੀਆਂ ਨੇ ਉਹਦੀਆਂ ਬਣ ਜਾਂਦੀਆਂ ਨੇ। ਸਾਧ ਸੰਗਤ, ਕਹਿਣ ਤੋਂ ਭਾਵ ਵੀ ਜੇ ਤਾਂ ਬਹੁਤੇ ਖਰਚੀਲਿਆਂ ਦੇ ਨਾਲ ਵਾਹ ਪੈ ਗਿਆ ਤਾਂ ਵੀ ਬੰਦਾ ਬਰਬਾਦ ਹੋ ਜਾਂਦਾ ਹੈ। ਜੇ ਫੁਕਰਿਆਂ ਦੇ ਵੱਸ ਪੈ ਗਿਆ, ਹੋਸ਼ਿਆਂ ਦੇ, ਤਾਂ ਵੀ ਬੰਦਾ ਬਰਬਾਦ ਹੋ ਜਾਂਦਾ ਹੈ। ਤੇ ਜੇਕਰ ਬੰਦਾ ਬਹੁਤਾ ਜ਼ਿਆਦਾ ਚੋਰ ਚੁੱਕਿਆਂ ਜਾਂ ਫਿਰ ਕਹਿ ਲਈਏ ਵੀ ਉਹਨਾਂ ਲੋਕਾਂ ਦੇ ਹੱਥੇ ਚੜ੍ਹ ਗਿਆ ਜਿਹੜੇ ਲੋਕ ਵਾਧਾ ਘਾਟਾ ਨਹੀਂ ਵੇਖਦੇ ਤੇ ਹਰ ਵਕਤ ਉਹ ਉਤਾਅ ਵਿੱਚ ਹੀ ਰਹਿੰਦੇ ਨੇ ਤੇ ਹਰ ਵਕਤ ਉਹ ਕਹਿੰਦੇ ਨੇ ਫਲਾਣੀ ਚੀਜ਼ ਇਹ ਵੀ ਮੇਰੀ, ਜਿਨ੍ਹਾਂ ਦੇ ਵਿੱਚ ਤਮੋ ਜ਼ਿਆਦਾ ਹੁੰਦੀ ਹੈ ਵੀ ਆਹ ਵੀ ਹੋਵੇ, ਆਹ ਵੀ ਹੋ ਜਾਏ, ਆਹ ਵੀ ਹੋ ਜਾਏ, ਤੇ ਉਹ ਬੰਦਾ ਕਦੇ ਪਾਸ ਨਹੀਂ ਹੁੰਦਾ। ਜਾਂ ਜਿਹੜਾ ਲੋੜ ਤੋਂ ਵੱਧ ਪੈਰ ਪਸਾਰ ਲਏ ਤੇ ਯਾਦ ਰੱਖਿਓ ਉਹ ਬੰਦੇ ਦੀਆਂ ਹਰਕਤਾਂ ਬੰਦੇ ਨੂੰ ਆਪ ਖੁਦ ਕਮਜ਼ੋਰ ਬਣਾ ਦਿੰਦੀਆਂ ਨੇ। ਸਾਧ ਸੰਗਤ, ਕਈ ਇਹ ਵੀ ਕਿਹਾ ਜਾਂਦਾ ਹੈ ਕਿ ਮਨੁੱਖ ਦੀਆਂ ਕੁਝ ਆਦਤਾਂ, ਵੈਸੇ ਜੇ ਹੋਰਨਾਂ ਗ੍ਰੰਥਾਂ ਦੇ ਮੁਤਾਬਕ ਆਪਾਂ ਗੱਲ ਕਰੀਏ ਵੀ ਚੱਪਲ ਮੂਧੀ ਹੋ ਜਾਣਾ ਜਾਂ ਸਿਰਹਾਣੇ 'ਤੇ ਬੈਠ ਜਾਣਾ ਜਾਂ ਹੋਰ ਵਗੈਰਾ ਵਗੈਰਾ, ਜੇ ਰਾਤ ਨੂੰ ਝਾੜੂ ਮਾਰੀਏ ਹੋਰ ਝਾੜੂ ਖੜ੍ਹਾ ਕਰ ਦਈਏ ਜਾਂ ਇੱਦਾਂ ਦੀਆਂ ਕੋਈ ਵਿਚਾਰ ਧਾਰਾਵਾਂ ਨੇ, ਕਹਿੰਦੇ ਫਿਰ ਵੀ ਬੰਦਾ ਕੰਗਾਲ ਹੋ ਜਾਂਦਾ ਹੈ। ਬੈੱਡਾਂ ਦੇ ਸਿਰ ਵਾਲੇ ਪਾਸੇ ਕਿੰਨੀ ਪੈਰ ਕਰਕੇ ਸੌਣ ਨਾਲ ਵੀ ਬੰਦਾ ਕੰਗਾਲ ਹੋ ਜਾਂਦਾ। ਵੈਸੇ ਗੁਰਮਤਿ ਨੇ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਿਆ। ਗੁਰਮਤਿ ਨੇ ਜਿਹੜਾ ਹੈ ਪ੍ਰੋਪਰਲੀ ਸਾਨੂੰ ਪ੍ਰੈਕਟੀਕਲ ਦਿੱਤਾ ਹੈ। ਗੁਰਮਤਿ ਨੇ ਪ੍ਰੋਪਰਲੀ ਪ੍ਰੈਕਟੀਕਲ ਸਾਨੂੰ ਤਾਂ ਦਿੱਤਾ ਸਾਧ ਸੰਗਤ ਕਿ ਆਖਰ ਕਿਤੇ ਨਾ ਕਿਤੇ ਜੇ ਲੋੜ ਪੈਂਦੀ ਹੈ, ਕਿਤੇ ਨਾ ਕਿਤੇ ਜੇ ਜ਼ਰੂਰਤ ਪੈਂਦੀ ਹੈ, ਤੇ ਪਿਆਰਿਓ ਇਹ ਗੱਲ ਹਮੇਸ਼ਾ ਯਾਦ ਰੱਖਿਆ ਜੇ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਇਸੇ ਕਰਕੇ ਆਗਾਹ ਕਰਦੀ ਹੈ ਕਿ ਭਲਿਓ ਇਹ ਗੱਲ ਯਾਦ ਰੱਖਿਓ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਨੇ ਤੁਹਾਨੂੰ ਮਜ਼ਬੂਤ ਕੀਤਾ, ਕਿਉਂਕਿ ਜੋ ਚੀਜ਼ਾਂ ਤੁਹਾਨੂੰ ਪਤਾ ਲੱਗਣੀਆਂ ਨੇ ਅੱਗੇ ਚੱਲ ਕੇ, ਉਹ ਤੁਹਾਨੂੰ ਪਹਿਲਾਂ ਹੀ ਗੁਰੂ ਨੇ ਦੱਸ ਦਿੱਤੀਆਂ ਨੇ। ਉਹ ਪਹਿਲਾਂ ਹੀ ਪਤਾ ਕਰ ਦੱਸ ਦਿੱਤੀਆਂ, ਉਹ ਪਹਿਲਾਂ ਹੀ ਚੀਜ਼ਾਂ 'ਤੇ ਜਿਹੜਾ ਚਾਨਣ ਪਾ ਦਿੱਤਾ, ਪਹਿਲਾਂ ਹੀ ਜਿਹੜਾ ਹੈ ਉਹ ਚੀਜ਼ ਨੂੰ ਦੱਸ ਦਿੱਤਾ ਕਿ ਭਾਈ ਵੇਖੀਂ ਕਿਤੇ ਤੂੰ ਇਹ ਕੰਮਾਂ 'ਚ ਨਾ ਫਸ ਜਾਈਂ, ਆਹ ਚੀਜ਼ਾਂ ਹੋਣ ਵਾਲੀਆਂ ਨੇ, ਇਹ ਹੋਣਗੀਆਂ ਜ਼ਰੂਰ, ਤੂੰ ਨਾ ਵਿੱਚ ਫਸ ਜਾਈਂ, ਇਹਨਾਂ ਗੱਲਾਂ ਤੋਂ ਦੂਰ ਰਹੀਂ, ਇਹਨਾਂ ਚੀਜ਼ਾਂ ਤੋਂ ਤੂੰ ਜਿਹੜਾ ਹੈ ਬਹੁਤ ਦੂਰ ਰਹਿਣਾ, ਇਹ ਗੱਲ ਯਾਦ ਰੱਖੀਂ। ਸਾਧ ਸੰਗਤ, ਆਪਾਂ ਜੇ ਬਹੁਤੇ ਜ਼ਿਆਦਾ ਬੰਦੇ ਫੁਕਰੇ ਦਾ ਸਾਥ ਕਰੀਏ ਤੇ ਯਾਦ ਰੱਖਿਓ ਫਿਰ ਉੱਥੇ ਵੀ ਬੰਦੇ ਦਾ ਕੰਗਾਲ ਹੋਣਾ ਅਵੱਸ਼ ਹੈ, ਅਵੱਸ਼ ਹੈ ਕੰਗਾਲ ਹੋਣਾ। ਪਾਤਸ਼ਾਹ ਨੇ ਇਸੇ ਕਰਕੇ ਕਿਹਾ, ਸਤਿਗੁਰ ਕਹਿੰਦੇ ਨੇ, ਤਿਨ ਬਿਨ ਬਾਣ ਧਨਖ ਚੜਾਈਐ, ਇਹੋ ਜਗ ਬੇਧਿਆ ਭਾਈ। ਹੇ ਸੱਜਣਾ, ਜਿਸ ਮਨੁੱਖ ਨੇ ਗੁਰ ਸ਼ਬਦ ਰੂਪ ਤੀਰ ਦਾ ਆਸਰਾ ਲਿਆ, ਉਸਨੇ ਮਾਨੋ ਤੀਰ ਕਮਾਨ ਚੜਾਉਣ ਤੋਂ ਬਿਨਾਂ ਹੀ ਇਸ ਜਗਤ ਨੂੰ ਵਿੰਨ੍ਹ ਲਿਆ ਹੈ। ਮਾਇਆ ਦਾ ਜ਼ੋਰ ਆਪਣੇ ਉੱਤੇ ਪੈਣ ਨਹੀਂ ਦਿੱਤਾ ਗਿਆ। ਸਾਧ ਸੰਗਤ, ਸਤਿਗੁਰੂ ਨੇ ਇਹ ਗੱਲ ਤਾਂ ਕਹੀ ਕਿ ਆਖਰ ਜਿਹਨੇ ਆਪਣੇ ਆਪ ਤੇ ਕੰਟਰੋਲ ਕਰ ਲਿਆ, ਆਪਣੀਆਂ ਵਾਸ਼ਨਾਵਾਂ ਤੇ ਕੰਟਰੋਲ ਕਰ ਲਿਆ, ਆਪਣੇ ਆਪ ਨੂੰ ਇਹਨਾਂ ਚੀਜ਼ਾਂ ਤੋਂ ਰੋਕ ਲਿਆ, ਮਨ ਦੇ ਇੰਦਰੀਆਂ ਨੂੰ ਜਿਹੜਾ ਹੈ ਗਲਤ ਪਾਸਿਆਂ ਤੋਂ ਰੋਕ ਲਿਆ, ਤੇ ਉਹਨੇ ਬਹੁਤ ਕੁਝ ਹਾਸਲ ਕਰ ਲਿਆ। ਕਹਿਣ ਤੋਂ ਭਾਵ ਜਿਹਨੇ ਆਪਣੇ ਮਨ ਤੇ ਕੰਟਰੋਲ ਕਰ ਲਿਆ। ਇੱਕ ਮੈਂ ਥੋੜ੍ਹੀ ਜਿਹੀ ਬੇਨਤੀ ਕਰ ਦਿਆਂ, ਕਹਿੰਦੇ ਇੱਕ ਸਾਧੂ ਸੀ, ਉਹ ਬਹੁਤ ਜ਼ਿਆਦਾ ਸ਼ੌਕੀਨ ਸੀ ਖਾਣ ਪੀਣ ਦਾ, ਮਿਠਾਈਆਂ ਦਾ। ਕਹਿੰਦੇ ਨੇ ਜਿੰਨਾ ਵੀ ਕੋਈ ਚੜ੍ਹਾਵਾ ਚੜ੍ਹਦਾ ਤੇ ਉਹ ਖਾਣ ਦੀਆਂ ਚੀਜ਼ਾਂ 'ਚ, ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚ ਲੰਘਾ ਦਿੰਦਾ ਸੀ। ਤੇ ਸਾਧ ਸੰਗਤ, ਉਹ ਜਿੰਨੀਆਂ ਚੀਜ਼ਾਂ ਜਿਹੜੀਆਂ ਕਮਾਉਂਦਾ ਬਣਾਉਂਦਾ ਤੇ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਉਹ ਬਿਲਕੁਲ ਇਸੇ ਤਰ੍ਹਾਂ ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚ ਉਹ ਲੰਘਾ ਦਿੰਦਾ ਸੀ। ਆਖਰ ਦੇ ਇੱਕ ਦਿਨ ਕੀ ਹੋਇਆ, ਕਹਿੰਦੇ ਮਿਠਾਈਆਂ ਦੀ ਦੁਕਾਨ ਕੋਲੋਂ ਲੰਘਿਆ ਜਾ ਰਿਹਾ ਹੈ ਤੇ ਜੀ ਕਰਦਾ ਮਠਿਆਈ ਖਾਵਾਂ ਲੈ ਕੇ, ਪਰ ਕਹਿੰਦੇ ਨੇ ਪੈਸੇ ਕੋਲ ਹੈ ਨਹੀਂ। ਕਹਿੰਦੇ ਨੇ ਕੋਲੋਂ ਜਾ ਕੇ ਦੁਕਾਨ ਦੇ ਮੁੜ ਆਉਂਦਾ। ਦੋ ਤਿੰਨ ਵਾਰੀ ਜਦੋਂ ਇਦਾਂ ਹੋਇਆ, ਹੁਣ ਦੁਕਾਨਦਾਰ ਨੇ ਵੀ ਨੋਟਿਸ ਕੀਤਾ, ਉਹਨੇ ਵੀ ਬੁਲਾਇਆ, ਕਹਿੰਦਾ ਸਾਧੂ ਜੀ ਕੀ ਚਾਹੀਦਾ ਹੈ ਦੱਸੋਗਾ। ਤੇ ਹੁਣ ਸਾਧੂ ਬੋਲਦਾ, ਕਹਿੰਦਾ ਵੀ ਮਠਿਆਈ ਖਾਣ ਨੂੰ ਜੀ ਕਰਦਾ ਪਰ ਮੇਰੇ ਕੋਲੇ ਪੈਸੇ ਹੈ ਨਹੀਂ। ਜਦੋਂ ਸਾਧੂ ਨੇ ਗੱਲ ਕਹੀ ਨਾ ਮੇਰੇ ਕੋਲ ਪੈਸੇ ਹੈ ਨਹੀਂ, ਸਾਧੂ ਦੇ ਮਨ ਨੂੰ ਵੀ ਇੱਕ ਗੱਲ ਖਟਕ ਗਈ ਵੀ ਨਹੀਂ। ਹੁਣ ਦੁਕਾਨਦਾਰ ਕਹਿੰਦਾ ਮਹਾਰਾਜ ਸਾਧੂ ਜੀ ਅੱਜ ਮਠਿਆਈ ਛਕ ਲਓ, ਪੈਸੇ ਜਦੋਂ ਹੋਏ ਦੇ ਜਿਓ। ਤੇ ਸਾਧੂ ਨੇ ਇੱਕ ਗੱਲ ਨੋਟ ਕਰੀ, ਕਹਿੰਦੇ ਨਹੀਂ, ਅੱਜ ਮੈਂ ਤੇਰੇ ਨਾਲ ਉਧਾਰ ਕਰ ਜਾਂਗਾ, ਕੱਲ੍ਹ ਪੈਸੇ ਦੇਣੇ ਪੈਣਗੇ ਤੇ ਅੱਜ ਮੈਂ ਤੇਰੀਆਂ ਮਠਿਆਈਆਂ ਖਾ ਜਾਂਗਾ, ਜੇ ਕੱਲ੍ਹ ਨੂੰ ਜੀ ਕਰਿਆ ਫਿਰ ਕੱਲ੍ਹ ਨੂੰ ਕੀ ਕਰਾਂਗਾ। ਤੇਰੇ ਨਾਲ ਉਧਾਰ ਨਹੀਂ ਕਰਨਾ, ਮੈਂ ਆਪਣੇ ਮਨ ਨਾਲ ਹੀ ਉਧਾਰ ਕਰ ਲਿਆ, ਮੈਂ ਆਪਣੇ ਮਨ ਨਾਲ ਹੀ ਸਮਝੌਤਾ ਕਰ ਲਿਆ ਵੀ ਨਹੀਂ ਖਾਣਾ, ਅੱਜ ਨਹੀਂ ਖਾਣਾ, ਜਦੋਂ ਹੋਏ ਤੇ ਉਦੋਂ ਛਕ ਲਾਂਗੇ, ਤੇ ਇਹ ਆਪਾਂ ਨਹੀਂ ਕਰਨਾ। ਸਾਧ ਸੰਗਤ, ਜਦੋਂ ਬੰਦਾ ਮਨ ਨਾਲ ਸਮਝੌਤਾ ਕਰ ਲਏ ਤੇ ਪਿਆਰਿਓ ਯਾਦ ਰੱਖਿਓ ਫਿਰ ਬਹੁਤੇ ਖਰਚੀਲਿਆਂ ਤੋਂ ਬੰਦਾ ਬਚ ਜਾਂਦਾ ਹੈ, ਆਪਣੇ ਫਾਲਤੂ ਦੇ ਖਰਚਿਆਂ ਤੋਂ ਬਚ ਜਾਂਦਾ ਹੈ। ਜਦੋਂ ਮਨ ਨੂੰ ਇਹ ਗੱਲ ਸਮਝਾ ਦੇ ਕਿ ਭਲਿਆ ਯਾਦ ਰੱਖੀਂ ਕਿ ਤੂੰ ਬਹੁਤ ਕੁਝ ਕਰਨਾ ਹੈ ਜ਼ਿੰਦਗੀ ਦੇ ਵਿੱਚ, ਬੜਾ ਕੁਝ ਤੇਰੇ ਜਿਹੜਾ ਜਿੰਮੇ ਪਿਆ, ਬੜਾ ਕੁਝ ਤੈਂ ਜਿਹੜਾ ਕਰਨਾ ਹੈ, ਤੇ ਸਾਧ ਸੰਗਤ ਉਦੋਂ ਸਮਝ ਪੈਂਦੀ ਹੈ ਤੇ ਬੰਦਾ ਉਦੋਂ ਥੋੜ੍ਹਾ ਆਪਣੇ ਆਪ ਨੂੰ ਪ੍ਰਪੇਅਰ ਕਰਦਾ ਹੈ। ਇਹ ਗੱਲ ਯਾਦ ਰੱਖਿਓ, ਇਹਨਾਂ ਚੀਜ਼ਾਂ ਤੇ ਗੌਰ ਜ਼ਰੂਰ ਕਰਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।